ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, tractor, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ YouTube tractor ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ। ਅੱਜ ਅਸੀਂ ਲੈ ਕੇ ਆਏ ਹਾਂ ਜੀ ਟਰਾਲਾ ਵਿਕਾਊ ਹੈ। ਟਰਾਲੇ ਦਾ ਸਾਈਜ਼ ਹੈ ਜੀ ਸੋਲਾਂ ਬਾਏ ਸੱਤ, ਤਾਰਾ ਸਿੰਘ ਬੇਦੀ ਦਾ ਬਣਿਆ। ਰੇਟ ਹੈ ਜੀ ਤਿੰਨ ਲੱਖ ਸੱਤਰ ਹਜ਼ਾਰ, ਏਰੀਆ ਫਿਲੌਰ। ਨੰਬਰ ਸਕਰੀਨ ਤੇ ਚੱਲ ਰਿਹਾ ਮਾਲਕ ਵੀਰ ਦਾ, ਨੋਟ ਕਰ ਲਓ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ, ਅਠੱਤਰ ਇੱਕ ਸੌ ਅਠਤਾਲੀ ਸਤਾਈ ਚਾਰ ਸੌ ਪਚੱਤਰ। ਇਸ ਨੰਬਰ ਤੇ ਫੋਨ ਕਰਕੇ ਸੋਲਾਂ ਬਾਏ ਸੱਤ ਦਾ ਟਰਾਲਾ ਤੁਸੀਂ ਤਿੰਨ ਲੱਖ ਸੱਤਰ ਹਜ਼ਾਰ ਚ ਖਰੀਦ ਸਕਦੇ ਹੋ। ਇੱਕ ਵਿੱਘਾ ਜ਼ਮੀਨ ਚਾਹੀਦੀ ਹੈ ਜੀ ਇਹਨਾਂ ਨੂੰ, ਏਰੀਆ ਮਹਿਲਾ ਚੌਕ, ਜ਼ਿਲ੍ਹਾ ਸੰਗਰੂਰ, ਸੁਨਾਮ ਚ। ਜੇਕਰ ਕੋਈ ਇਸ ਏਰੀਏ 'ਚ ਇੱਕ ਵਿੱਘਾ ਜ਼ਮੀਨ ਵੇਚਣ ਦਾ ਚਾਹਵਾਨ ਹੋਵੇ ਤਾਂ ਇਹ ਨੰਬਰ ਤੇ ਸੰਪਰਕ ਕਰੋ ਜੀ, ਨੱਬੇ ਚਾਰ ਸੌ ਬਾਰਾਂ ਅੱਸੀ ਜ਼ੀਰੋ ਇਕੱਤੀ, ਨੱਬੇ ਚਾਰ ਸੌ ਬਾਰਾਂ ਅੱਸੀ ਜ਼ੀਰੋ ਇਕੱਤੀ। ਇਸ ਨੰਬਰ ਤੇ ਸੰਪਰਕ ਕਰੋ ਜੇਕਰ ਕੋਈ ਵੀ ਵੀਰ ਇੱਕ ਵਿੱਘਾ ਜ਼ਮੀਨ ਵੇਚਣ ਦਾ ਚਾਹਵਾਨ ਹੋਵੇ। ਵਰਨਾ ਗੱਡੀ ਵਿਕਾਊ ਹੈ ਜੀ। ਗੱਡੀ ਦੋ ਹਜ਼ਾਰ ਨੌ ਮਾਡਲ ਹੈ ਜੀ, ਦੂਜੇ ਨਾਂ ਹੈ ਜੀ, ਸੈਕੰਡ ਓਨਰ ਹੈ ਜੀ, ਕਾਗਜ਼ ਵਗੈਰਾ ਕੰਪਲੀਟ ਨੇ। ਲੋਕੇਸ਼ਨ ਧੂਰੀ ਦੀ ਹੈ। ਗੱਡੀ ਬਿਲਕੁਲ ਸਾਫ਼ ਕੰਡੀਸ਼ਨ ਦੀ ਹੈ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਨੁਕਸ ਨਹੀਂ ਗੱਡੀ ਦੇ ਵਿੱਚ। ਮਾਲਕ ਵੀਰ ਨੇ ਫੁੱਲ ਗਰੰਟੀ ਦਿੱਤੀ ਹੈ ਜੀ। ਤੁਸੀਂ ਮੌਕੇ ਤੇ ਚਲਾ ਕੇ ਡੀਲ ਕਰ ਸਕਦੇ ਹੋ ਜੀ। ਤੇ ਗੱਡੀ ਸੰਭਾਲ ਕੇ ਰੱਖੀ ਹੋਈ ਗੱਡੀ ਇਹ, ਤੇ ਤੁਸੀਂ ਦੇਖ ਸਕਦੇ ਹੋ ਵੀਡੀਓ 'ਚ। ਲੋਕੇਸ਼ਨ ਹੈ ਧੂਰੀ ਦੀ, ਕਾਗਜ਼ ਵਗੈਰਾ ਕੰਪਲੀਟ ਨੇ ਜੀ। ਰੇਟ ਫੋਨ ਤੇ ਦੱਸਿਆ ਜਾਊਗਾ। ਫੋਨ ਨੰਬਰ ਨੋਟ ਕਰ ਲਓ, ਬਾਹਠ ਪੂਰਾ ਅੱਠ ਸੌ ਚੁਰਾਸੀ ਪੰਜ ਸੌ ਅਠਤਾਲੀ, ਬਾਹਠ ਪੂਰਾ ਅੱਠ ਸੌ ਚੁਰਾਸੀ ਪੰਜ ਸੌ ਅਠਤਾਲੀ। ਥ੍ਰੈਸ਼ਰ ਵਿਕਾਊ ਹੈ ਜੀ, ਏਰੀਆ ਪਿੰਡ ਭਿੱਖੋਵਾਲ ਹੁਸ਼ਿਆਰਪੁਰ। ਥ੍ਰੈਸ਼ਰ ਵਿਕਾਊ ਹੈ ਜੀ ਪਿੰਡ ਭਿੱਖੋਵਾਲ ਹੁਸ਼ਿਆਰਪੁਰ ਚ, ਇੱਕ ਲੱਖ ਵੀਹ ਹਜ਼ਾਰ ਰੁਪਏ ਰੇਟ ਰੱਖੇ ਗਏ ਜੀ। ਚੁਰਾਸੀ ਦੋ ਸੌ ਇਕਹੱਤਰ ਪਚਾਸੀ ਅੱਠ ਸੌ ਪੰਤਾਲੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਥ੍ਰੈਸ਼ਰ ਇੱਕ ਲੱਖ ਵੀਹ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਲੋਕੇਸ਼ਨ ਹੈ ਭਿੱਖੋਵਾਲ ਹੁਸ਼ਿਆਰਪੁਰ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇੱਕ ਲੱਖ ਵੀਹ ਹਜ਼ਾਰ ਰੁਪਏ ਦੇ ਵਿੱਚ ਥ੍ਰੈਸ਼ਰ ਖਰੀਦ ਸਕਦੇ ਹੋ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਨਵੀਂ ਵੀਡੀਓ ਜਲਦੀ ਪਹੁੰਚੇ ਤੁਹਾਡੇ ਤੱਕ। ਮੱਕੀ ਵਿਕਾਊ ਹੈ ਜੀ, ਏਰੀਆ ਪਿੰਡ ਭਲਾਈ ਕੇ ਮਾਨਸਾ। ਮੱਕੀ ਵਿਕਾਊ ਹੈ ਜੀ, ਏਰੀਆ ਪਿੰਡ ਭਲਾਈ ਕੇ ਮਾਨਸਾ। ਖਰੀਦਣ ਲਈ ਨੰਬਰ ਨੋਟ ਕਰ ਲਓ ਜੀ, ਬਾਹਠ ਅੱਠ ਸੌ ਤਰਤਾਲੀ ਸਤਾਰਾਂ ਅੱਠ ਸੌ ਪੰਤਾਲੀ। ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜਿਹੜਾ ਵੀ ਵੀਰ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਕੇ ਸਕਰੀਨਸ਼ਾਟ ਲੈ ਕੇ ਮੱਕੀ ਖਰੀਦਣ ਦੇ ਲਈ ਜਾਊਗਾ, ਉਹਨੂੰ ਵੱਧ ਤੋਂ ਵੱਧ ਡਿਸਕਾਊਂਟ ਦਿੱਤਾ ਜਾਊਗਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਜਾਇਓ ਜੀ ਮੱਕੀ ਖਰੀਦਣ ਵਾਲੇ ਵੀਰ। ਵੈਗਨਰ ਗੱਡੀ ਵਿਕਾਊ ਹੈ ਜੀ। ਗੱਡੀ ਦੋ ਹਜ਼ਾਰ ਦਸ ਮਾਡਲ ਹੈ ਜੀ, ਪੈਟਰੋਲ ਪਲੱਸ ਸੀ ਐਨ ਜੀ।
ਵੈਗਨਰ ਗੱਡੀ ਵਿਕਾਊ ਆ, ਗੱਡੀ ਦੋ ਹਜ਼ਾਰ ਦਸ ਮਾਡਲ ਹੈ, petrol plus C N G, area Mallan, N O C Muktsar ਦੀ ਹੈ ਜੀ। ਰੇਟ ਹੈ ਜੀ ਪਚਾਨਵੇਂ ਹਜ਼ਾਰ। ਉਨਾਸੀ ਅੱਠ ਸੌ ਸਤਾਹਠ ਚੌਂਹਠ ਪੂਰਾ ਪੰਜ ਸੌ, ਉਨਾਸੀ ਅੱਠ ਸੌ ਸਤਾਹਠ ਚੌਂਹਠ ਪੂਰਾ ਪੰਜ ਸੌ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਵੈਗਨਰ ਗੱਡੀ ਦੋ ਹਜ਼ਾਰ ਦਸ model, petrol plus C N G, Mallan area ਦੇ ਵਿੱਚ ਖੜੀ ਹੈ ਜੀ, ਤੁਸੀਂ ਜਾ ਕੇ ਖਰੀਦ ਸਕਦੇ ਹੋ ਪਚਾਨਵੇਂ ਹਜ਼ਾਰ 'ਚ। ਸਵਰਾਜ ਅੱਠ ਸੌ ਪਚਵੰਜਾ tractor ਵਿਕਾਊ ਆ, ਪੰਜਾਬ ਨੰਬਰ ਹੈ, ਪੰਜਾਹ ਪਰਸੈਂਟ ਟਾਇਰ ਨੇ, ਪੱਕੇ ਟਾਇਰ ਹੈ ਜੀ। ਇੱਕ ਲੱਖ ਪਚਾਸੀ ਹਜ਼ਾਰ ਰੇਟ ਮੰਗੇ ਜੀ। ਤੇ ਇੱਕ ਇਹਨਾਂ ਦੇ ਵੀਰਾਂ ਕੋਲ ਹੈਗਾ ਚੌਦਾਂ ਫੁੱਟਾ ਟਰਾਲਾ, ਉਹ ਵੀਡੀਓ ਦੇ ਵਿੱਚ ਅੱਗੇ ਦਿਖਾਇਆ ਹੋਇਆ, ਤੁਸੀਂ ਦੇਖ ਸਕਦੇ ਹੋ। ਬਾਕੀ tractor ਵੀ ਵੀਡੀਓ 'ਚ ਦੇਖ ਸਕਦੇ ਹੋ, ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਇਸ ਵੀਰ ਨੇ। ਚੌਦਾਂ ਫੁੱਟਾ ਟਰਾਲਾ ਵੀ ਵਿਕਾਊ ਇਸ ਵੀਰ ਦਾ, ਫੁੱਲ ਹੈਵੀ ਬਣਿਆ ਜੀ। ਇੱਕ ਲੱਖ ਸੱਤਰ ਹਜ਼ਾਰ ਰੁਪਇਆ ਰੇਟ ਰੱਖੇ ਗਏ ਜੀ ਟਰਾਲੇ ਦਾ। ਅੱਗੇ ਵੀਰ ਨੇ ਹਲ ਵੀ ਦਿਖਾਏ ਨੇ, ਉਹ ਵੀ ਤੁਸੀਂ ਵੀਡੀਓ 'ਚ ਦੇਖ ਲਿਓ। ਪਹਿਲਾਂ ਤੁਸੀਂ ਟਰਾਲਾ ਦੇਖ ਸਕਦੇ ਹੋ ਜੀ, ਫੁੱਲ ਹੈਵੀ ਬਣਿਆ ਹੋਇਆ ਟਰਾਲਾ, ਇੱਕ ਸੱਤਰ ਦਾ ਰੇਟ ਰੱਖੇ ਗਿਆ ਜੀ। ਚੌਦਾਂ ਫੁੱਟਾ ਇਹ ਟਰਾਲਾ ਜੀ। ਤੇਰਾਂ ਹਲ ਨੇ ਇਸ ਵੀਰ ਦੇ, ਰੇਟ ਹੈ ਬਾਈ ਹਜ਼ਾਰ, ਏਰੀਆ ਫਰੀਦਕੋਟ, ਚੁਰਾਨਵੇਂ ਛੇ ਸੌ ਸੈਂਤੀ ਅਠਾਰਾਂ ਜ਼ੀਰੋ ਉਨਾਹਠ, ਇਸ ਨੰਬਰ ਤੇ ਫੋਨ ਕਰਕੇ ਸਵਰਾਜ ਅੱਠ ਸੌ ਪਚਵੰਜਾ tractor, ਫੁੱਲ ਹੈਵੀ ਟਰਾਲਾ, ਤੇਰਾਂ ਹਲ ਖਰੀਦ ਸਕਦੇ ਹੋ। ਸੌ ਕਿੱਲਾ ਜ਼ਮੀਨ ਵਿਕਾਊ ਹੈ ਜੀ, ਮੌਕੇ ਤੇ ਗਵਾਰੇ ਦੀ ਟੌਪ ਦੀ ਫਸਲ ਖੜੀ ਹੈ ਜੀ। ਰੇਟ ਹੈ ਤਿੰਨ ਲੱਖ ਰੁਪਏ ਕਿੱਲੇ ਦਾ। ਏਰੀਆ ਜੀ ਕੁਲਾਇਤ, ਬੀਕਾਨੇਰ, ਰਾਜਸਥਾਨ। ਤੁਸੀਂ ਦੇਖ ਸਕਦੇ ਹੋ ਜੀ, ਗਵਾਰੇ ਦੀ ਫਸਲ ਖੜੀ ਹੈ ਮੌਕੇ ਤੇ, ਵਧੀਆ ਫਸਲ ਖੜੀ ਹੈ, ਤੁਸੀਂ ਦੇਖ ਸਕਦੇ ਹੋ। ਤਿੰਨ ਲੱਖ ਰੁਪਏ ਰੇਟ ਰੱਖੇ ਗਏ ਕਿੱਲੇ ਦਾ ਜੀ। ਏਰੀਆ ਹੈਗਾ ਜੀ ਕੁਲਾਇਤ, ਬੀਕਾਨੇਰ, ਰਾਜਸਥਾਨ। ਤੇ ਤੁਸੀਂ ਮਾਲਕ ਵੀਰ ਦਾ ਨੰਬਰ ਨੋਟ ਕਰ ਲਓ ਜੀ, ਤਾਂ ਵਾਲੀ ਸਾਈਡ ਲਿਖਿਆ ਵੀ ਹੁੰਦਾ ਪੀਲੇ ਅੱਖਰਾਂ ਦੇ ਵਿੱਚ ਤੇ ਰਿਕਾਰਡਿੰਗ ਵੀ ਕੀਤੀ ਹੁੰਦੀ। ਸਤਾਨਵੇਂ ਅੱਠ ਸੌ ਅਠੱਤੀ ਸੱਤਰ ਛੇ ਸੌ ਉਨੱਤੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸੌ ਕਿੱਲਾ ਜ਼ਮੀਨ ਹੈ ਜਿਹੜਾ ਤਿੰਨ ਲੱਖ ਕਿੱਲੇ ਦੇ ਹਿਸਾਬ ਨਾਲ ਤੁਸੀਂ ਖਰੀਦ ਸਕਦੇ ਹੋ ਜੀ। ਇਹ ਵੀਡੀਓ ਨੂੰ ਇੰਨੀ ਕੁ ਜ਼ਿਆਦਾ ਸ਼ੇਅਰ ਕਰ ਦਿਓ ਜੀ ਕਿ ਤਾਂ ਕਿ ਵੱਧ ਤੋਂ ਵੱਧ ਕਿਸਾਨ ਵੀਰਾਂ ਤੱਕ ਇਹ ਜ਼ਮੀਨ ਦੀ ਵੀਡੀਓ ਪਹੁੰਚ ਸਕੇ, ਤਾਂ ਕਿ ਉਹ ਜਿਹੜੇ ਜ਼ਮੀਨ ਖਰੀਦਣ ਦੇ ਚਾਹਵਾਨ ਨੇ ਉਹਨਾਂ ਤੱਕ ਇਹ ਵੀਡੀਓ ਪਹੁੰਚੇ ਤੇ ਜ਼ਮੀਨ ਹੈ ਜਿਹੜੀ ਵੇਖ ਸਕਣ ਉਹ। ਸੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਤਕਸੀਮ ਟੱਕ ਜ਼ਮੀਨ ਲੈ ਕੇ ਆਏ ਹਾਂ ਜੀ, ਅੱਠ ਕਿੱਲੇ ਜ਼ਮੀਨ ਵਿਕਾਊ ਹੈ ਜੀ। ਚਾਰ ਕਰਮਾਂ ਦੇ ਰਾਹ ਤੇ ਚਾਰ ਕਿੱਲਿਆਂ ਦਾ ਫਰੰਟ ਲੱਗਦਾ ਹੈ ਜੀ। ਚੌਰਸ ਡੱਬੇ ਵਰਗਾ ਟੱਕ ਹੈ ਜੀ। ਏਰੀਆ ਬੱਧਨੀ ਕਲਾਂ ਮੋਗਾ, ਰੇਟ ਹੈ ਜੀ ਸਤਵੰਜਾ ਲੱਖ ਕਿੱਲੇ ਦਾ। ਬੱਧਨੀ ਕਲਾਂ ਮੋਗਾ ਏਰੀਆ ਦੀ ਜ਼ਮੀਨ ਹੈ, ਸਤਵੰਜਾ ਲੱਖ ਰੁਪਏ ਕਿੱਲਾ ਰੇਟ ਰੱਖਿਆ ਗਿਆ, ਵਿੱਚ ਮੋਟਰ ਹੈ ਜੀ। ਅਠਾਨਵੇਂ ਸੱਤ ਸੌ ਸਤਾਈ ਚੁਰਾਸੀ ਛੇ ਸੌ ਬਾਨਵੇਂ, ਅਠਾਨਵੇਂ ਸੱਤ ਸੌ ਸਤਾਈ ਚੁਰਾਸੀ ਛੇ ਸੌ ਬਾਨਵੇਂ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਜ਼ਮੀਨ ਖਰੀਦ ਸਕਦੇ ਹੋ। ਚਾਲੀ ਹਜ਼ਾਰ ਤੋਂ ਲੈ ਕੇ ਇੱਕ ਲੱਖ ਤੱਕ ਦੀਆਂ ਜ਼ਮੀਨਾਂ ਵੇਖਣ ਦੇ ਲਈ ਅੱਜ ਹੁਣੇ ਹੀ ਸਰਚ ਕਰੋ ਟਰੈਕਟਰ ਮੇਲਾ ਚੈਨਲ YouTube ਤੇ, ਉੱਥੇ ਤੁਹਾਨੂੰ ਹਰ ਪ੍ਰਕਾਰ ਦੀਆਂ ਜ਼ਮੀਨਾਂ ਵੇਖਣ ਨੂੰ ਮਿਲਣਗੀਆਂ। ਸੋ ਸਰਚ ਕਰੋ ਟਰੈਕਟਰ ਮੇਲਾ ਚੈਨਲ YouTube ਤੇ। ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣਾ ਚਾਹੁੰਦੇ ਹੋ, ਜ਼ਮੀਨ, ਪਲਾਟ, ਕੋਠੀਆਂ, ਘਰ, ਖੇਤੀਬਾੜੀ ਵਾਲੇ ਸੰਦ, ਗੱਡੀਆਂ, ਜੇਕਰ ਕੋਈ ਭੈਣ ਭਰਾ ਛੋਟਾ ਜਾਂ ਵੱਡਾ ਬਿਜ਼ਨਸ ਅੱਗੇ ਵਧਾਉਣਾ ਚਾਹੁੰਦਾ ਤਾਂ ਸਾਡੇ ਨਾਲ ਸੰਪਰਕ ਕਰੋ। ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ ਚੈਨਲ ਦਾ WhatsApp number ਹੈ। ਤੁਸੀਂ ਇਸ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ, ਇੱਕ ਵਧੀਆ ਵੀਡੀਓ ਬਣਾ ਕੇ ਭੇਜ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਐਡ ਟਰੈਕਟਰ ਮੇਲਾ ਚੈਨਲ YouTube ਤੇ Facebook page ਖੇਤੀ ਖਬਰ ਤੇ ਲਾ ਦਿੱਤੀ ਜਾਊਗੀ। ਜਿਹੜੇ ਵੀਰ ਬਹੁਤ ਹੀ ਸੋਹਣੇ ਤੇ ਵਧੀਆ ਕਮੈਂਟ ਕਰਦੇ ਨੇ, ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ, ਚੈਨਲ ਨੂੰ ਸਪੋਰਟ ਕਰ ਰਹੇ ਨੇ, ਉਹਨਾਂ ਵੀਰਾਂ ਭੈਣਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਹੈ ਤੁਸੀਂ ਅੱਗੇ ਤੋਂ ਵੀ ਐਦਾਂ ਹੀ ਸਪੋਰਟ ਕਰੋਗੇ। ਤੇ ਜੇਕਰ ਤੁਸੀਂ ਕੋਈ ਵੀ ਜ਼ਮੀਨ ਦੀ ਭਾਲ ਦੇ ਵਿੱਚੋਂ ਆਪਦੇ ਏਰੀਏ ਦੇ ਵਿੱਚ, ਤਾਂ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿਹੜੇ ਏਰੀਏ ਦੇ ਵਿੱਚ ਕਿੰਨੀ ਜ਼ਮੀਨ ਚਾਹੀਦੀ ਹੈ, ਕਿੰਨੇ ਕੁ ਰੇਟ ਨੂੰ ਤੁਹਾਨੂੰ ਚਾਹੀਦੀ ਹੈ ਜੀ। ਕੋਸ਼ਿਸ਼ ਕਰਾਂਗੇ ਕਿ ਅਗਲੀ ਵੀਡੀਓ ਤੁਹਾਡੇ ਹਿਸਾਬ ਦੀ ਲੈ ਕੇ ਆ ਸਕੀਏ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ, ਇਸੇ ਤਰ੍ਹਾਂ ਜਲਦੀ ਲੈ ਕੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।